ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖੁ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ। ਵਾਹਿਗੁਰੂ ਸਾਹਿਬ ਜੀ। ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ। ਭਰੇ ਬੇਅੰਤ ਬੇਅੰਤਾ। ਤੇਰੇ ਭਗਤ, ਤੇਰੇ ਭਗਤ ਸਲਾਹਣ ਤੁਧ ਜੀ। ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ, ਤੇਰੀ ਅਨਕ ਕਰਹਿ ਹਰ ਪੂਜਾ ਜੀ। ਤਪ ਤਾਪਹਿ ਜਪਹਿ ਬੇਅੰਤਾ। ਤੇਰੇ ਅਨੇਕ, ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ। ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ, ਸੇ ਭਗਤ ਭਲੇ ਜਨ ਨਾਨਕ ਜੀ। ਜੋ ਭਾਵਹਿ ਮੇਰੇ ਹਰ ਭਗਵੰਤਾ। ਜੁਗੋ ਜੁਗ ਅਟਲ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਿਆਨ ਦੇ ਭੰਡਾਰੇ ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 11 ਦੇ ਉੱਪਰ ਔਰ ਰਹਿਰਾਸ ਸਾਹਿਬ ਦੀ ਬਾਣੀ ਦੇ ਵਿੱਚ ਆਪਾਂ ਨਿਤ ਰੋਜ਼ ਪੜ੍ਹਦੇ ਹਾਂ, ਜਿਹਨੂੰ ਆਪਾਂ ਨਿਤ ਨੇਮ ਦੀਆਂ ਬਾਣੀਆਂ ਦੇ ਵਿੱਚ ਵੀ ਸ਼ਾਮਲ ਹੈ। ਚੌਥੇ ਪਾਤਸ਼ਾਹ ਜੀ ਦਾ ਇਹ ਸ਼ਬਦ ਹੈ। ਇਹਦੇ ਪੰਜ ਬੰਦ ਨੇ। ਅੱਜ ਆਪਾਂ ਨੇ ਚੌਥਾ ਬੰਦ, ਮਤਲਬ ਇੱਕ ਪੈਰਿਆਂ ਨੂੰ ਬੰਦ ਕਿਹਾ ਜਾਂਦਾ ਗੁਰਮਤਿ ਅਨੁਸਾਰ, ਜਿਵੇਂ ਪੰਨੇ ਨੂੰ ਅੰਕ ਨੰਬਰ ਵੀ ਆਪਾਂ ਆਖ ਦਿੰਦੇ ਆ ਜਾਂ ਅੰਗ ਵੀ ਕਹਿ ਦਿੰਦੇ ਆ। ਸੋ ਇਹ ਚੌਥਾ ਬੰਦ ਆਪਾਂ ਅੱਜ ਸਰਵਣ ਕੀਤਾ। ਪਿਛਲੇ ਤਿੰਨ ਬੰਦਾਂ ਦੀ ਵਿਚਾਰ ਹੋ ਚੁੱਕੀ ਹੈ। ਆਓ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ, ਸਤਿਗੁਰੂ ਸੁਮੱਤ ਬਖਸ਼ਣ, ਸਾਨੂੰ ਬਾਣੀ ਨੂੰ ਸਮਝਣ ਦਾ, ਮੰਨਣ ਦਾ, ਕਮਾਉਣ ਦਾ ਉੱਦਮ ਬਖਸ਼ਿਸ਼ ਕਰਨ। ਗੁਰਮਰਜ਼ਾਦਾ ਅਨੁਸਾਰ ਆਪਸ ਵਿੱਚ ਫਤਿਹ ਦੀ ਸਾਂਝ ਬਣਾਈਏ। ਪਿਆਰ ਸਤਿਕਾਰ ਦੇ ਨਾਲ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਬੰਦ ਦੇ ਵਿੱਚ, ਸ਼ਬਦ ਦੇ ਵਿੱਚ ਪੂਰਾ ਸ਼ਬਦ ਧਿਆਨ ਦੇ ਵਿੱਚ ਰਹੇ। ਆਪਾਂ ਸ਼ੁਰੂ ਕੀਤਾ ਸੀ ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਇਹ ਉਸ ਮਾਲਕ ਦੀ ਹੀ ਗੱਲ ਹੋ ਰਹੀ ਹੈ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਉਹਦੀ ਭਗਤੀ ਦੇ ਖਜ਼ਾਨਿਆਂ ਦੇ ਬਾਰੇ ਵੀ ਜ਼ਿਕਰ ਕਰਦੇ ਨੇ। ਕਹਿੰਦੇ ਉਹਦੇ ਭੰਡਾਰੇ, ਉਹਦੇ ਖਜ਼ਾਨੇ ਭਰੇ ਪਏ ਨੇ ਔਰ ਉਸ ਭਗਤੀ ਕਰਨ ਵਾਲਿਆਂ ਦੀ ਵੀ ਆਪਾਂ ਜਿਹੜੀ ਗਿਣਤੀ ਹੈ ਕੀਤੀ ਨਹੀਂ ਜਾ ਸਕਦੀ ਵੀ ਕਿੰਨਾ ਕੁਝ ਲੋਕ ਵਰਤੀ ਜਾ ਰਹੇ ਨੇ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ, ਅੰਤ ਨਹੀਂ ਪਾਇਆ ਜਾ ਸਕਦਾ, ਬੇਅੰਤ ਹੈ। ਹਰੇਕ ਦੇ ਦਿਮਾਗ ਦੇ ਅੰਦਰ ਸਤਿਗੁਰੂ ਜੀ ਨੇ ਬਹੁਤ ਕੁਝ ਰੱਖਿਆ ਹੋਇਆ, ਜਿਹੋ ਜਿਹਾ ਉਹ ਖੋਜ ਕਰਦਾ ਹੈ, ਜਿੱਧਰ ਨੂੰ ਉਹਨੇ ਮਨ ਨੂੰ ਲਾ ਲਿਆ। ਜਿਵੇਂ ਭਗਤ ਕਬੀਰ ਜੀ ਗੱਲ ਕਰਦੇ ਨੇ, ਜਿਤ ਕੋ ਲਾਇਆ ਤਿਤ ਹੀ ਲਾਗਾ ਤੈਸੇ ਕਰਮ ਕਮਾਵੈ। ਜਿਹੋ ਜਿਹੀ ਬੰਦੇ ਨੇ ਇੱਥੇ ਸੰਸਾਰ ਤੇ ਆ ਕੇ ਸੰਗਤ ਕਰ ਲਈ, ਸਿੱਖਿਆ ਲੈ ਲਈ, ਆਪਣੇ ਮਨ ਦੇ ਅੰਦਰ ਇਦਾਂ ਕਹਿ ਲਓ ਵੀ ਲੋਡ ਕਰ ਲਈ ਜਿਹੜੀ ਮੱਤ, ਉਸ ਮੱਤ ਦੇ ਉੱਪਰ ਬੰਦਾ ਚੱਲ ਪੈਂਦਾ ਹੈ।
ਉਹਦੇ ਵਿੱਚ ਮਨਮਤ ਵੀ ਨੇ, ਗੁਰਮਤ ਵੀ ਹੈ। ਜਿਹੜੇ ਗੁਰੂ ਦੇ ਕੋਲ ਆ ਕੇ ਬੈਠ ਗਏ, ਉਹਨਾਂ ਨੂੰ ਗੁਰੂ ਦੀ ਮੱਤ ਮਿਲੀ ਔਰ ਗੁਰੂ ਦੀ ਮੱਤ ਨੇ ਸਾਰੇ ਸੰਸਾਰ ਦੀ ਮੱਤ ਸਾਡੇ ਸਾਹਮਣੇ ਰੱਖਤੀ। ਗੁਰਮਤ ਦੇ ਵਿੱਚ ਆ ਕੇ ਮਨੁੱਖ ਨੂੰ ਪਤਾ ਲੱਗਿਆ ਵੀ ਅਸਲ ਕੀ ਹੈ, ਨਕਲ ਕੀ ਹੈ, ਸੱਚ ਕੀ ਹੈ, ਝੂਠ ਕੀ ਹੈ। ਫਿਰ ਉਹਨੇ ਗੁਰਮਤ ਦੇ ਵਿੱਚ ਆ ਕੇ ਇੰਨਾ ਆਨੰਦ ਆਪਣੇ ਮਨ ਨੂੰ ਲਿਆ, ਜਿਹੜਾ ਗੁਰਬਾਣੀ ਦੇ ਵਿੱਚੋਂ ਸਾਨੂੰ ਆਨੰਦ ਮਿਲਦਾ ਨਾ, ਸਕੂਨ ਮਿਲਦਾ, ਉਹਦਾ ਮਨ ਇਕਾਗਰਤਾ ਦੇ ਵਿੱਚ ਆ ਗਿਆ। ਬਾਣੀ ਪੜ੍ਹ ਕੇ ਮਨ ਸਮਝ ਦੇ ਵਿੱਚ ਆਉਂਦਾ ਹੈ, ਇਕਾਗਰਤਾ ਦੇ ਵਿੱਚ ਆਉਂਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ, ਆਨੰਦ ਪ੍ਰਾਪਤ ਹੁੰਦਾ ਹੈ। ਆਪਾਂ ਪੜ੍ਹਦੇ ਹਾਂ ਰੋਜ਼, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸੋ ਆਨੰਦ ਲੈਣ ਦੇ ਲਈ, ਮਨ ਨੂੰ ਚੰਗਾ ਬਣਾਉਣ ਦੇ ਲਈ, ਅੰਦਰੋਂ ਖਜ਼ਾਨੇ ਵਰਤਣ ਦੇ ਲਈ ਅਸੀਂ ਗੁਰੂ ਦੇ ਦਰ ਤੇ ਆਉਣੇ ਆ, ਸਤਿਗੁਰੂ ਜੀ ਦੇ ਬਾਣੀ ਨੂੰ ਪੜ੍ਹਦੇ ਆ, ਸੁਣਦੇ ਆ। ਸੁਣਤ ਕਮਾਵਤ ਹੋਤ ਉਧਾਰ, ਜੇਕਰ ਸੁਣ ਕੇ ਮੰਨਦੇ ਆ ਤਾਂ ਸਾਡੇ ਅੰਦਰੋਂ ਉਹ ਭੰਡਾਰੇ ਸਤਿਗੁਰੂ ਕਹਿੰਦੇ ਵਰਤਣ ਦੀ ਜਾਂਚ ਤੈਨੂੰ ਆ ਜਾਏਗੀ, ਜਿਹੜੇ ਕਦੇ ਮੁੱਕਦੇ ਨਹੀਂ। ਦੁਨੀਆ ਦੇ ਜਿੰਨੇ ਵੀ ਭੰਡਾਰੇ ਨੇ ਖਤਮ ਹੁੰਦੇ ਜਾਂਦੇ ਨੇ ਜਦੋਂ ਬੰਦਾ ਵਰਤਦਾ। ਪਰ ਸਤਿਗੁਰੂ ਜੀ ਕਹਿੰਦੇ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਤੇਰੀ ਭਗਤੀ ਦੇ ਖਜ਼ਾਨੇ ਬੇਅੰਤ ਨੇ, ਭਰੇ ਪਏ ਨੇ। ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨਕ ਅਨੇਕ ਅਨੰਤਾ। ਅਨੇਕਾਂ ਹੀ ਤੈਨੂੰ ਸਲਾਹੁਣ ਵਾਲੇ ਨੇ, ਬੇਅੰਤ ਤੇਰੀ ਉਪਮਾ ਕਰਨ ਵਾਲੇ ਨੇ, ਸਿਫਤ ਸਲਾਹ ਕਰਨ ਵਾਲੇ ਨੇ। ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ, ਤਪ ਤਾਪਹਿ ਜਪਹਿ ਬੇਅੰਤਾ। ਕਹਿੰਦੇ ਅਨੇਕਾਂ ਹੀ ਤਪ ਧੂਣੀਆਂ ਆਦਿਕ ਦਾ ਸਰੀਰ ਨੂੰ ਬਹੁਤ ਕਸ਼ਟ ਵੀ ਦਿੰਦੇ ਨੇ। ਇੱਥੇ ਮੈਂ ਤਾਂ ਬੇਨਤੀ ਕਰ ਰਿਹਾ, ਗੁਰਮਤਿ ਅਨੁਸਾਰ ਜਿਹੜੇ ਇਹ ਸ਼ਬਦ ਨੇ ਨਾ, ਤਪ ਕਰਨਾ ਇੱਕ ਸਖਤ ਮਿਹਨਤ ਕਰਨੀ ਵੀ ਹੈ। ਜ਼ਿੰਦਗੀ ਦੇ ਵਿੱਚ ਬੰਦਾ ਜਿਹੜਾ ਮਿਹਨਤ ਕਰਦਾ ਨਾ, ਆਮ ਕੰਮਾਂ ਦੇ ਵਿੱਚ ਵੀ ਉਹੀ ਸਫਲ ਹੁੰਦਾ ਹੈ। ਆਪਣੇ ਸਰੀਰ ਨੂੰ ਇਦਾਂ ਕਹਿ ਲਓ ਵੀ ਗੁਰੂ ਦੀ ਮੱਤ ਅਨੁਸਾਰ ਚੱਲਣਾ ਅਸਲ ਤਪ ਹੈ, ਤਪਾਂ ਸਿਰ ਤਪ ਹੈ। ਇੱਥੇ ਜਿਹੜੀ ਜਪ ਤਪ ਦੀ ਪੂਜਾ ਦੀ ਗੱਲ ਆਉਂਦੀ ਹੈ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਇਹ ਉਹ ਨਹੀਂ ਹੈ ਜਿਹੜੀ ਅਸੀਂ ਬਾਹਰੀ ਪੂਜਾ ਵੇਖਦੇ ਹਾਂ। ਜਿਵੇਂ ਕੋਈ ਬਹੁਤ ਤਰ੍ਹਾਂ ਦੀ ਪੂਜਾ ਕਰਦੇ ਨੇ, ਪਰ ਸਤਿਗੁਰੂ ਜੀ ਦੀ ਪੂਜਾ ਕੀ ਹੈ? ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਈ। ਫਿਰ ਸਤਿਗੁਰੂ ਜੀ ਨੇ ਹੋਰ ਅਨੇਕਾਂ ਥਾਵਾਂ ਦੇ ਨਾਲ ਗੱਲ ਕੀਤੀ, ਕਹਿੰਦੇ ਪੂਜਾ ਅਰਚਾ ਬੰਦਨ ਦੇਵਾ ਜੀਓ, ਦਾਸਨ ਦਾਸ ਨਾਮ ਜਪ ਲੇਵਾ ਜੀਓ, ਬਿਨੋ ਕਰੋ ਬਿਨੋ ਠਾਕੁਰ ਪਹਿ ਕਹੀਐ ਜੀਓ। ਸਤਿਗੁਰੂ ਜੀ ਨੇ ਸਾਨੂੰ ਬੇਨਤੀ ਗੁਰੂ ਦੇ ਅੱਗੇ ਕਰਨੀ ਸਿਖਾਈ ਹੈ। ਕਹਿੰਦੇ ਅਨੇਕਾਂ ਤਰ੍ਹਾਂ ਦੀ ਸੇਵਾ ਹੈ, ਚਰਨ ਪਖਾਰ ਕਰੀ ਨਿਤ ਸੇਵਾ ਜੀਓ। ਗੁਰੂ ਦੀ ਗੱਲ ਨੂੰ ਮੰਨ ਕੇ ਚੱਲਣਾ ਇਹ ਸਭ ਤੋਂ ਵੱਡਾ ਤਪ ਹੈ। ਆਪਾਂ ਸੌਖੇ ਸ਼ਬਦਾਂ 'ਚ ਗੱਲ ਕਰ ਲਈਏ ਵੀ ਗੁਰੂ ਦੀ ਬਾਣੀ ਨੂੰ ਮੰਨਣਾ ਇੱਕ ਤੇ ਆਪਣੇ ਆਪ ਦਾ ਸੁਧਾਰ ਹੈ, ਉਹਦੇ ਵਿੱਚ ਸਭ ਤੋਂ ਵੱਡਾ ਆਪਣਾ ਫਾਇਦਾ ਹੈ ਹਰੇਕ ਮਨੁੱਖ ਦਾ। ਸਾਨੂੰ ਲੱਗਦਾ ਨਾ ਵੀ ਇੱਥੇ ਗੁਰਦੁਆਰਾ ਸਾਹਿਬ ਜਾਣ ਦੇ ਨਾਲ ਕੋਈ ਕਮੇਟੀ ਵਾਲਿਆਂ ਨੂੰ ਜਾਂ ਮੈਨੂੰ ਜਾਂ ਕਿਸੇ ਹੋਰ ਦਾ ਫਾਇਦਾ ਹੈ। ਨਹੀਂ ਭਾਈ, ਇਹ ਬੜਾ ਵੱਡਾ ਭੁਲੇਖਾ ਹੈ। ਅਸਲ ਦੇ ਵਿੱਚ ਹਰੇਕ ਮਨੁੱਖ ਗੁਰੂ ਦੇ ਕੋਲੇ ਆ ਕੇ ਜੇ ਗੁਰੂ ਦੀ ਗੱਲ ਸੁਣਦਾ ਹੈ, ਉਹਦਾ ਆਪਣਾ ਜੀਵਨ ਸਵਰਦਾ। ਗੁਰੂ ਦੀ ਬਾਣੀ ਦੀ ਗੱਲ ਜਦੋਂ ਮਨ ਤੇ ਲੱਗ ਜਾਂਦੀ ਹੈ ਨਾ, ਸੱਚ ਸਮਝ ਚ ਆਉਣਾ ਸ਼ੁਰੂ ਹੋ ਜਾਂਦਾ। ਫਿਰ ਸੱਚ ਦੇ ਨਾਲ ਮਨੁੱਖ ਨੂੰ ਜਿਹੜੀ ਸ਼ਾਂਤੀ ਮਿਲਦੀ ਹੈ, ਉਹ ਫਿਰ ਸਤਿਗੁਰੂ ਜੀ ਸਮਝਾਉਂਦੇ ਨੇ। ਜਿਵੇਂ ਅੱਜ ਦੇ ਸ਼ਬਦ ਦੇ ਵਿੱਚ ਵੀ ਆਪਾਂ ਜ਼ਿਕਰ ਕਰ ਰਹੇ ਹਾਂ, ਬਹੁਤ ਥਾਵਾਂ ਤੇ ਇਦਾਂ ਵੀ ਸਤਿਗੁਰੂ ਜੀ ਨੇ ਲਿਖਿਆ, ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਆਉਂਦਾ ਗੁਣ ਗੁਰੂ ਦੇ ਕੋਲੇ ਆ ਕੇ ਪ੍ਰਾਪਤ ਹੁੰਦੇ ਨੇ, ਔਰ ਗੁਣਾਂ ਵਾਲਾ ਬੰਦਾ ਜਿਹਦੇ ਅੰਦਰ ਕਿਸੇ ਵੀ ਕਿਸਮ ਦਾ ਕੋਈ ਗੁਣ ਆ ਗਿਆ, ਗੁਣ ਵਰਤਦਾ, ਫਿਰ ਉਹ ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ। ਘਾਲ ਦਾ ਅਰਥ ਵੀ ਮਿਹਨਤ ਹੁੰਦਾ। ਆਪਾਂ ਗੁਰਮਤਿ ਦੇ ਵਿੱਚ ਕਹਿ ਦਿੰਦੇ ਆ ਵੀ ਇਹਨੇ ਬੜੀ ਘਾਲਣਾ ਘਾਲੀ ਹੈ। ਆਮ ਅਸੀਂ ਕਹਿ ਦਿੰਦੇ ਆ ਵੀ ਇਹਨੇ ਬੜੀ ਮਿਹਨਤ ਕੀਤੀ ਹੈ। ਹੁਣ ਤੁਸੀਂ ਵੇਖੋ ਬਾਬੇ ਨਾਨਕ ਦੀ ਘਾਲਣਾ, ਕਮਾਈ, ਜਿਹਨੂੰ ਆਪਾਂ ਆਮ ਵੀ ਕਹਿ ਦਿੰਦੇ ਆ ਕਮਾਈ। ਇੱਕ ਤੇ ਅਸੀਂ ਪੈਸਾ ਕਮਾਉਣ ਨੂੰ ਵੀ ਕਹਿੰਦੇ ਆ, ਇੱਕ ਹੱਥੀਂ ਕਮਾਉਂਦਾ ਜਿਹੜਾ ਬੰਦਾ ਮਿਹਨਤ ਕਰਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਜ਼ਿਕਰ ਕਰਦੇ ਨੇ, ਕਹਿੰਦੇ ਮਨੁੱਖ ਨਿਰੇ ਆਪਣੇ ਉਦਮ ਦੇ ਆਸਰੇ ਪ੍ਰਭੂ ਨੂੰ ਪ੍ਰਸੰਨ ਨਹੀਂ ਕਰ ਸਕਦਾ, ਉਹਨੂੰ ਕਮਾਈ ਕਰਨੀ ਪਏਗੀ, ਉਹਨੂੰ ਘਾਲਣਾ ਘਾਲਣੀ ਪਏਗੀ, ਉਹਦੇ ਅੰਦਰ ਗੁਣ ਪੂਜਾ ਦੇ ਹੋਣੇ ਚਾਹੀਦੇ ਨੇ। ਗੁਰਬਾਣੀ 'ਚ ਬਹੁਤ ਥਾਵਾਂ ਤੇ ਆਉਂਦਾ, ਪਰ ਇਹ ਸਾਡੀ ਪੂਜਾ ਉਦਾਂ ਦੀ ਨਹੀਂ ਜਿਵੇਂ ਹੋਰ ਲੋਕ ਮੰਨੀ ਬੈਠੇ ਨੇ।
ਇੱਥੇ ਤੇ ਪੂਜਾ ਇੱਕ ਨਾਮ ਨੂੰ, ਸੱਚ ਨੂੰ ਧਿਆ ਕੇ ਜ਼ਿੰਦਗੀ ਦੇ ਵਿੱਚ ਆਪਣੇ ਆਪ ਤੇ ਲਾਗੂ ਕਰਨਾ। ਔਰ ਇਹ ਪੂਜਾ ਔਖੀ ਵੀ ਬਹੁਤ ਹੈ। ਦੂਜੀ ਪੂਜਾ ਬਹੁਤ ਸੌਖੀ ਹੈ, ਸਵੇਰ ਸ਼ਾਮ ਬੰਦਾ ਕਰ ਲੈਂਦਾ 10 ਮਿੰਟ ਕੱਢ ਕੇ ਕਿਸੇ ਨਾ ਕਿਸੇ ਚੀਜ਼ ਨੂੰ ਭਗਵਾਨ ਬਣਾ ਕੇ ਉਹਦੇ ਅੱਗੇ ਜੋਤ ਲਾ ਕੇ ਉਹਨੂੰ ਵੀ ਅਸੀਂ ਪੂਜਾ ਕਹਿ ਸਕਦੇ ਹਾਂ। ਮੁਬਾਰਕ ਹੈ ਜੋ ਕਰਦੇ ਨੇ, ਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਜਿਹੜੀ ਪੂਜਾ ਸਾਨੂੰ ਸਿਖਾਈ ਹੈ, ਜਿਹੜੀ ਪੂਜਾ ਦਾ ਜ਼ਿਕਰ ਬਾਬੇ ਨਾਨਕ ਨੇ ਪੂਜਾ ਕਿਹਨੂੰ ਮੰਨਿਆ ਹੈ, ਇਹ ਮੈਂ ਗੱਲ ਉਹ ਕਰ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ, ਜਿਸ ਕਰ ਕਿਰਪਾ ਸਤਿਗੁਰੂ ਮਿਲੈ ਦਇਆਲ। ਜਿਹਦੇ ਉੱਪਰ ਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੁੰਦੀ ਹੈ, ਮਿਹਰ ਉਹਦੇ ਤੇ ਹੁੰਦੀ ਹੈ ਜਿਹੜਾ ਗੁਰੂ ਦੀ ਗੱਲ ਸੁਣਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਸਟੇਜ ਹੈ ਸੁਣਨ ਦੀ, ਉਦੋਂ ਬਾਅਦ ਦੇ ਵਿੱਚ ਮੰਨ ਕੇ ਕਮਾਉਣ ਦੀ ਹੈ। ਜਿਵੇਂ ਆਪਾਂ ਜਪਜੀ ਸਾਹਿਬ 'ਚ ਪੜ੍ਹ ਕੇ ਆਏ ਸੀ, ਜਿਹੜਾ ਕਿਤੇ ਸੁਣੀ ਹੋਈ ਨਹੀਂ ਜਿਹਨੇ ਗੱਲ, ਉਹ ਮੰਨੇਗਾ ਵੀ ਕਿਵੇਂ? ਕਿਸੇ ਨਾ ਕਿਸੇ ਨੂੰ ਸੁਣ ਕੇ ਹੀ ਮਨੁੱਖ ਚੰਗੇ ਰਸਤੇ ਤੇ ਚੱਲਦਾ, ਸੁਣ ਕੇ ਹੀ ਮਾੜੇ ਪਾਸੇ ਵੱਲ ਚੱਲਦਾ। ਸਾਡਾ ਸੁਣਨਾ ਕੀ ਹੈ? ਲੱਚਰਤਾ ਗੀਤ, ਮਾੜੀਆਂ ਫਿਲਮਾਂ। ਅਸੀਂ ਜੋ ਸੁਣਦੇ ਹਾਂ, ਸਾਡੇ ਬੱਚੇ ਦੇ ਉੱਪਰ ਸਭ ਤੋਂ ਵੱਧ ਉਹ ਅਸਰ ਹੁੰਦਾ ਜੋ ਪਰਿਵਾਰ ਦੇ ਵਿੱਚ ਸੁਣਦਾ। ਗਾਲ ਗਲੋਚ ਸੁਣਦਾ, ਉਹ ਗਾਲਾਂ ਕੱਢਣੀਆਂ ਸਿੱਖ ਜਾਂਦਾ। ਵਾਹਿਗੁਰੂ ਸੁਣਦਾ, ਉਹ ਵਾਹਿਗੁਰੂ ਕਹਿਣਾ ਸਿੱਖ ਜਾਂਦਾ। ਇਸ ਕਰਕੇ ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਆ ਕੇ ਆਪਾਂ ਬਾਣੀ ਨੂੰ ਸੁਣਦੇ ਹਾਂ। ਬਾਣੀ ਨੂੰ ਸੁਣ ਕੇ ਮਨੁੱਖ ਦਾ ਜਿਹੜਾ ਮਨ ਹੈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜੁੜਦਾ ਹੈ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਪ੍ਰਮਾਤਮਾ ਦਾ ਨਾਮ ਸਿਮਰਨ, ਇਦਾਂ ਕਹਿ ਲਓ ਵੀ ਗੁਰੂ ਦੀ ਬਾਣੀ ਦੇ ਵਿੱਚ ਦਿੱਤੀ ਹੋਈ ਸਮਝ, ਦਿੱਤਾ ਹੋਇਆ ਗਿਆਨ, ਇਹਨੂੰ ਵਰਤਣਾ, ਇਹ ਸਭ ਤੋਂ ਵੱਡੀ ਪੂਜਾ ਹੈ। ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ, ਤਪ ਤਾਪਹਿ ਜਪਹਿ ਬੇਅੰਤਾ। ਅਨੇਕ ਤਰ੍ਹਾਂ ਦੀ ਪੂਜਾ ਜਿਹੜੀ ਹੈ ਮੰਨੀ ਹੋਈ ਹੈ ਸੰਸਾਰ ਦੇ ਵਿੱਚ, ਉਹਨਾਂ ਦਾ ਜ਼ਿਕਰ ਵੀ ਸਤਿਗੁਰੂ ਜੀ ਨੇ ਇਹਨਾਂ ਪੰਕਤੀਆਂ ਦੇ ਵਿੱਚ ਕੀਤਾ ਹੈ। ਕਹਿੰਦੇ ਬਹੁਤ ਤਰ੍ਹਾਂ ਦੀ ਪੂਜਾ ਹੈ। ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਣਕ ਅਨੇਕ ਅਨੰਤਾ, ਤੇਰੀ ਅਣਕ ਤੇਰੀ ਅਣਕ ਕਰਹਿ ਹਰ ਪੂਜਾ ਜੀ, ਤਪ ਤਾਪਹਿ ਜਪਹਿ ਬੇਅੰਤਾ। ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਫਿਰ ਇੱਥੇ ਸਤਿਗੁਰੂ ਜੀ ਨੇ ਉਹ ਜ਼ਿਕਰ ਕੀਤਾ ਹੈ ਜਿਹੜੀ ਪੂਜਾ ਆਮ ਤੌਰ ਤੇ ਉਸ ਵਕਤ ਪ੍ਰਚਲਿਤ ਸੀ, ਅੱਜ ਵੀ ਬਹੁਤ ਧਰਮਾਂ ਦੇ ਵਿੱਚ ਇਹ ਪ੍ਰਚਲਿਤ ਹੈ। ਜ਼ਿਆਦਾਤਰ ਇਹੀ ਪੂਜਾ ਮੰਨੀ ਜਾਂਦੀ ਸੀ। ਪਰ ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਇੱਕ ਤੇ ਸਾਨੂੰ ਜਦੋਂ ਇਦਾਂ ਦੀਆਂ ਪੰਕਤੀਆਂ ਲਿਖੀਆਂ ਮਿਲਦੀਆਂ ਨੇ ਨਾ, ਸਾਡੀ ਸਮਝ ਬਹੁਤ ਘੱਟ ਹੈ, ਸਾਨੂੰ ਇਦਾਂ ਜਾਪਣ ਲੱਗ ਜਾਂਦਾ ਵੀ ਸਤਿਗੁਰੂ ਜੀ ਨੇ ਵੀ ਇਹ ਪੂਜਾ ਦਾ ਜ਼ਿਕਰ ਕੀਤਾ ਵੀ ਗੁਰੂ ਪਾਤਸ਼ਾਹ ਵੀ ਇਹ ਪੂਜਾ ਕਰਨ ਦੇ ਲਈ ਪ੍ਰੇਰਿਤ ਕਰ ਰਹੇ ਨੇ। ਪਰ ਅਸਲ ਸਚਾਈ ਇਹ ਹੈ ਵੀ ਬਾਬੇ ਨਾਨਕ ਨੇ ਸਾਰੀਆਂ, ਜਿੱਥੋਂ ਤੱਕ ਉਹਨਾਂ ਨੇ ਆਪਣਾ ਗਿਆਨ, ਗੁਰੂ ਨਾਨਕ ਪਾਤਸ਼ਾਹ ਜੀ ਨੇ ਹਰੇਕ ਧਰਮ ਦੇ ਵਿੱਚ ਜਾ ਕੇ ਵੇਖਿਆ ਹੋਇਆ, ਬਹੁਤ ਵੱਡਾ ਗਿਆਨ ਦਾ ਖਜ਼ਾਨਾ ਆਪਣੇ ਅੰਦਰ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ। ਉਹ ਸਾਰੇ ਗਿਆਨ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖ ਕੇ ਗਏ। ਉਹੀ ਗਿਆਨ ਫਿਰ ਗੁਰੂ ਅੰਗਦ ਪਾਤਸ਼ਾਹ ਜੀ ਦੇ ਕੋਲੇ ਆਇਆ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਕੋਲੇ ਆਇਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਜਿਹੜਾ ਆਪਾਂ ਅੱਜ ਪੜ੍ਹ ਰਹੇ ਹਾਂ, ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਹੈ। ਚੌਥਾ ਮਹੱਲਾ ਕਰਕੇ ਆਪਾਂ ਸ਼ੁਰੂ ਕੀਤਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਜ਼ਿਕਰ ਕਰਦੇ ਨੇ, ਤੇਰੇ ਅਨੇਕ ਤੇਰੇ ਅਨੇਕ ਪੜ੍ਹੇ ਬਹੁ ਸਿਮਰਤ ਸਾਸਤ ਜੀ। ਇਹ ਸਿਮਰਤੀਆਂ ਦਾ ਜ਼ਿਕਰ, ਸ਼ਾਸਤਰਾਂ ਦਾ ਜ਼ਿਕਰ, ਵੇਦਾਂ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਬਹੁਤ ਵਾਰੀ ਆਉਂਦਾ, ਪਰ ਕਿਤੇ ਵੀ ਬਾਬੇ ਨਾਨਕ ਨੇ ਇਹ ਨਹੀਂ ਕਿਹਾ। ਬਹੁਤ ਥਾਵਾਂ ਤੇ ਇਹ ਵੀ ਹੈ ਵੀ ਇਹਨੇ ਪੜ੍ਹਿਆ ਮੁਕਤ ਨਾ ਹੋਈ। ਕਿਤੇ ਇਹ ਵੀ ਆਇਆ ਪਾਠ ਪੜ੍ਹਿਓ। ਆਪਾਂ ਪਾਠ ਕਰਦੇ ਆ ਨਾ, ਇੱਥੇ ਇਹ ਨਹੀਂ ਹੈ ਵੀ ਕਿਸੇ ਸਿਮਰਤੀ ਦਾ ਵਿਰੋਧ ਹੈ ਜਾਂ ਕਿਸੇ ਵੇਦਾਂ ਦਾ ਵਿਰੋਧ ਹੈ। ਗੱਲ ਇਹ ਹੈ ਵੀ ਉਹਦੇ ਤੋਂ ਸਮਝ ਤੁਸੀਂ ਕੀ ਲਈ ਹੈ, ਉਹਦੇ ਚੋਂ ਮੰਨਿਆ ਕੀ ਹੈ, ਕਮਾਇਆ ਕੀ ਹੈ। ਅਸੀਂ ਬਾਣੀ ਬਹੁਤ ਪੜ੍ਹਦੇ ਆ, ਅਸੀਂ ਮੱਥੇ ਬਹੁਤ ਟੇਕਦੇ ਆ। ਬਾਣੀ ਅਨੁਸਾਰ ਤੇ ਸਤਿਗੁਰੂ ਕਹਿੰਦੇ ਨੇ ਤੁਧਨੋ ਨਿਵਨ ਮੰਨਣ ਤੇਰਾ ਨਾਉ। ਕਹਿੰਦੇ ਤੈਨੂੰ ਮੱਥਾ ਟੇਕਣਾ ਇਹ ਹੈ ਵੀ ਜੇ ਤੇਰੀ ਗੱਲ ਨੂੰ ਮੰਨੀਏ। ਹੁਣ ਕੋਈ ਘਰ ਦੇ ਵਿੱਚ ਮਾਤਾ ਪਿਤਾ ਨੂੰ ਜਦੋਂ ਕੋਈ ਬਾਹਰੋਂ ਆਉਂਦਾ ਮਹਿਮਾਨ, ਉਦੋਂ ਬਾਪੂ ਜੀ ਬਾਪੂ ਜੀ, ਪਿਤਾ ਜੀ ਪਿਤਾ ਜੀ, ਡੈਡੀ ਜੀ, ਪਾਪਾ ਜੀ, ਕੋਈ ਵੀ ਸ਼ਬਦ ਵਰਤ ਲਓ, ਬੜੇ ਸਤਿਕਾਰ ਨਾਲ ਬੋਲਦਾ, ਮੱਥਾ ਟੇਕਦਾ ਹੋਰਾਂ ਦੇ ਸਾਹਮਣੇ। ਪਰ ਜਦੋਂ ਉਹ ਚਲੇ ਜਾਂਦੇ ਨੇ ਉਦੋਂ ਬਾਅਦ ਚ ਮਾਫ ਕਰਿਓ ਜੇ ਸ਼ਬਦ ਬੁੜੇ ਤੇ ਆ ਜਾਂਦੇ ਨੇ ਵੀ ਸਾਡਾ ਬੁੜਾ।
ਪਰ ਮੈਂ ਦੁਨਿਆਵੀ ਉਦਾਹਰਣ ਦੇ ਕੇ ਗੱਲ ਸੌਖੀ ਕਰਨੀ ਚਾਹੁੰਦਾ। ਹੁਣ ਬਾਪੂ ਨੂੰ ਤੇ ਪਤਾ ਵੀ ਇਹ ਮੰਨਦਾ ਕਿੰਨਾ ਕੁ ਹੈ। ਬਾਪੂ ਨੂੰ ਆਪਣੇ ਪੁੱਤ ਬਾਰੇ ਹਰੇਕ ਨੂੰ ਪਤਾ, ਆਪਣੇ ਧੀ ਬਾਰੇ, ਆਪਣੇ ਪੁੱਤਰ ਬਾਰੇ ਵੀ ਇਹ ਮੇਰੀ ਗੱਲ ਨੂੰ ਕਿੰਨਾ ਕੁ ਮੰਨਦਾ। ਮੰਨਣ ਵਾਲਾ ਬੱਚਾ ਭਾਵੇਂ ਉਹਨੂੰ ਮੱਥਾ ਨਹੀਂ ਟੇਕਦਾ, ਉਹ ਅੰਦਰੋਂ ਬੜਾ ਪਿਆਰ ਖਿੱਚ ਲੈਂਦਾ। ਦੂਜੇ ਪਾਸੇ ਜੇ ਗੱਲ ਨੂੰ ਨਹੀਂ ਮੰਨਦਾ, ਕੱਲਾ ਮੱਥਾ ਟੇਕਿਆ ਕੋਈ ਮਾਇਨਾ ਨਹੀਂ ਰੱਖਦਾ। ਸਤਿਗੁਰੂ ਜੀ ਦੇ ਚਰਨਾਂ 'ਚ ਅਸੀਂ ਨਮਸਕਾਰ ਕਰਦੇ ਹਾਂ, ਕਰਨੀ ਵੀ ਚਾਹੀਦੀ ਹੈ, ਪਰ ਸਤਿਗੁਰੂ ਜੀ ਤੇ ਪ੍ਰਵਾਨ ਉਹਨਾਂ ਦੀ ਹੈ ਗੁਰਬਾਣੀ ਅਨੁਸਾਰ। ਇਹ ਧਿਆਨ ਦਿਓ, ਸਤਿਗੁਰੂ ਜੀ ਕਿਰਪਾ ਕਰਨ ਆਪਣੇ ਸਾਰਿਆਂ ਤੇ, ਕਿਤੇ ਇਹ ਨਾ ਹੋਵੇ ਵੀ ਅਸੀਂ ਕੱਲਾ ਮੱਥਾ ਹੀ ਟੇਕੀ ਜਾਂਦੇ ਹੋਈਏ, ਮੰਨੀ ਅਸੀਂ ਕਿਸੇ ਹੋਰ ਦੀ ਜਾਂਦੇ ਹੋਈਏ। ਤੁਧਨੋ ਨਿਵਨ ਮੰਨਣ ਤੇਰਾ ਨਾਉ, ਗੁਰੂ ਪਾਤਸ਼ਾਹ ਜੀ ਇੱਥੇ ਜ਼ਿਕਰ ਕਰਦੇ ਨੇ। ਸੋ ਇਸ ਕਰਕੇ ਇਹ ਸਿਮਰਤੀਆਂ ਦਾ ਜ਼ਿਕਰ, ਵੇਦਾਂ ਦਾ ਜ਼ਿਕਰ ਗੁਰੂ ਪਾਤਸ਼ਾਹ ਜੀ ਨੇ, ਕਿਉਂਕਿ ਪਹਿਲਾ ਧਰਮ ਇਹ ਚੱਲ ਰਿਹਾ ਸੀ, ਇਸ ਤੋਂ ਪਹਿਲਾਂ ਇਹ ਕੰਮ ਬਹੁਤ ਕੀਤੇ ਜਾ ਰਹੇ ਸੀ, ਅਨੇਕਾਂ ਪਾਠ ਪੂਜਾ ਕਰਵਾਈ ਜਾਂਦੀ ਸੀ। ਅੱਜ ਸਾਡੇ 'ਚ ਵੀ ਇਹ ਆ ਚੁੱਕੀ ਹੈ। ਬਾਬੇ ਨੇ ਇਦਾਂ ਨਹੀਂ ਬਾਣੀ ਨੂੰ ਬਣਾਇਆ ਸੀ ਵੀ ਕਿਸੇ ਤੋਂ ਪਾਠ ਕਰਵਾ ਲਓ। ਹਾਂ, ਪਾਠ ਬੈਠ ਕੇ ਸੁਣ ਲਓ, ਜੇ ਨਹੀਂ ਹੁੰਦਾ ਤਾਂ ਬੈਠ ਕੇ ਸੁਣ ਸਕਦੇ ਹੋ, ਕਰਵਾਉਣਾ ਸੁਣਨ ਦੀ ਸਟੇਜ ਪਹਿਲੀ ਆਪਾਂ ਗੱਲ ਹੁਣੇ ਕੀਤੀ ਹੈ ਨਾ। ਜੇ ਕੋਈ ਸੱਜਣ ਬਾਣੀ ਪੜ੍ਹ ਨਹੀਂ ਸਕਦਾ, ਵੈਸੇ ਤੇ ਅੱਜ ਅਨਪੜ੍ਹਤਾ ਰਹੀ ਨਹੀਂ। ਜਦੋਂ ਅਸੀਂ ਇੰਨਾ ਹੋਰ ਅਖਬਾਰ ਪੜ੍ਹ ਲੈਂਦੇ ਹਾਂ, ਸਭ ਕੁਝ ਪੜ੍ਹ ਲੈਂਦੇ ਹਾਂ, ਗੁਰਬਾਣੀ ਪੜ੍ਹਨੀ ਵੀ ਬਹੁਤੀ ਔਖੀ ਨਹੀਂ ਹੈ। ਔਰ ਆਪਣੇ ਆਪ ਲਈ ਬੰਦਾ, ਮੈਂ ਬੇਨਤੀ ਕਰਾਂ ਹੱਥ ਜੋੜ ਕੇ, ਇੱਕ ਤਾਂ ਹੈ ਵੀ ਸੰਗਤ 'ਚ ਬੋਲਣੀ ਬਾਣੀ, ਉੱਥੇ ਸਾਨੂੰ ਸੰਥਿਆ ਬੜੀ ਲਾਜ਼ਮੀ ਹੈ। ਪਰ ਜੇਕਰ ਤੁਸੀਂ ਬੱਚੇ ਨੂੰ ਸ਼ੁਰੂ ਕਰਾਉਣਾ ਤਾਂ ਕੋਈ ਦਿੱਕਤ ਨਹੀਂ ਹੈ, ਤੁਸੀਂ ਘਰ ਦੇ ਅੰਦਰ ਹੋਰ ਅੱਜ ਤੇ ਇੰਟਰਨੈਟ ਦੇ ਉੱਪਰ ਆਪਾਂ ਸੁਣ ਕੇ ਸੁਧਾਰ ਕਰ ਸਕਦੇ ਹਾਂ। ਚੰਗੀ ਤਰ੍ਹਾਂ ਅੱਖਰਾਂ ਨੂੰ ਵੇਖੋ, ਲਗਾ ਮਾਤਰਾ ਨੂੰ ਵੇਖੋ, ਪੜ੍ਹ ਸਕਦੇ ਹੋ। ਹੁਕਮਨਾਮਾ ਰੋਜ਼ਾਨਾ ਤੁਸੀਂ ਪੜ੍ਹਦੇ ਹੋ, ਬਹੁਤ ਸੱਜਣ ਪੜ੍ਹਦੇ ਨੇ, ਇਹ ਵੀ ਤੇ ਉਹੀ ਗੁਰਬਾਣੀ ਹੈ ਨਾ। ਖੈਰ, ਗੁਰੂ ਪਾਤਸ਼ਾਹ ਜੀ ਜ਼ਿਕਰ ਕਰ ਰਹੇ ਨੇ, ਕਹਿੰਦੇ ਉਹ ਧਾਰਮਿਕ ਪੁਸਤਕਾਂ ਜੋ ਹਿੰਦੂ ਵਿਦਵਾਨ ਰਿਸ਼ੀਆਂ ਦੇ ਲਿਖੇ ਹੋਏ ਗ੍ਰੰਥ ਨੇ, ਤੇਰੇ ਅਨੇਕ ਤੇਰੇ ਅਨੇਕ ਪੜ੍ਹੇ ਬਹੁਤ ਸਿਮਰਤ ਸਾਸਤ ਜੀ। ਇਹ ਸਾਸਤਾਂ ਦੀ ਗਿਣਤੀ ਵੀ 27 ਦੇ ਕਰੀਬ ਹੈ। ਕਰ ਕਿਰਿਆ ਉਹਨਾਂ ਦੇ ਅਨੁਸਾਰ ਕੰਮ ਕਰ ਰਹੇ ਨੇ। ਖਟ ਕਰਮ ਕਰੰਤਾ, ਖਟ ਦਾ ਅਰਥ ਹੁੰਦਾ ਜੀ ਸੇ, ਉਹਨਾਂ ਦੇ ਵਿੱਚ ਫਿਰ ਸੇ ਸਿਮਰਤੀਆਂ ਵੀ ਨੇ।
ਉਹਨਾਂ ਦੇ ਅਨੁਸਾਰ ਇਹ ਛੇ ਖਟ ਕਰਮ ਨੇ। ਮਨੂ ਸਿਮਰਤੀ ਦੇ ਅਨੁਸਾਰ ਇਹ ਛੇ ਕਰਮ ਇਉਂ ਨੇ ਵੀ ਇੱਕ ਤਾਂ ਹੈ ਵਿੱਦਿਆ ਪੜ੍ਹਨੀ, ਦੂਜਾ ਪੜ੍ਹਾਉਣੀ, ਜੱਗ ਕਰਨਾ ਤੇ ਜੱਗ ਕਰਾਉਣਾ, ਦਾਨ ਦੇਣਾ ਤੇ ਦਾਨ ਲੈਣਾ। ਇਹ ਮੇਨ ਕਰਕੇ ਕੰਮ ਉਹਨਾਂ ਦੇ ਵਿੱਚ ਆਉਂਦੇ ਨੇ। ਪਰ ਸਤਿਗੁਰੂ ਜੀ ਦੀ ਬਾਣੀ ਨੇ ਵੀ ਦਾਨ ਪੁੰਨ ਦੀ ਗੱਲ ਜਿੱਥੇ ਕੀਤੀ ਹੈ, ਤੁਸੀਂ ਖੁਦ ਪੜ੍ਹੋ, ਤੁਹਾਡਾ ਯਕੀਨ ਫੇਰ ਵੱਝੇਗਾ। ਸਤਿਗੁਰੂ ਜੀ ਕਹਿੰਦੇ ਨੇ ਚੰਗੀ ਮੱਤ ਗ੍ਰਹਿਣ ਕਰ ਲੈ, ਇਹ ਗੁਰੂ ਦਾ ਦਿੱਤਾ ਹੋਇਆ ਦਾਨ ਲੈ ਲੈ ਤੇ ਇਹ ਅੱਗੇ ਪ੍ਰਚਾਰ ਦੇ। ਆਪਾਂ ਰੋਜ਼ ਹਰ ਮਹੀਨੇ ਪੜ੍ਹਦੇ ਹਾਂ 12 ਮਾਹਾਂ ਦੇ ਵਿੱਚ ਮਾਘ ਮਜਨ ਸੰਗ ਸਾਧੂਆਂ। ਮਾਘ ਦੇ ਮਹੀਨੇ 'ਚ ਬਹੁਤ ਇਹ ਕਰਮ ਕੀਤੇ ਜਾਂਦੇ ਸੀ, ਅੱਜ ਵੀ ਕੀਤੇ ਜਾਂਦੇ ਨੇ। ਲੋਕ ਪੁੰਨਦਾਨ ਬਹੁਤਾ ਕਰਦੇ ਸੀ, ਪਰ ਸਤਿਗੁਰੂ ਜੀ ਨੇ ਉਹ 12 ਮਾਹਾਂ ਦੀ ਬਾਣੀ ਕਿਤੇ ਪੜ੍ਹ ਕੇ ਧਿਆਨ ਨਾਲ ਸਮਝ ਕੇ ਵੇਖੋ, ਭਾਵ ਅਰਥਾਂ ਨੂੰ ਸਮਝ ਕੇ ਵੇਖੋ, ਵਿਚਾਰ ਕੇ ਵੇਖੋ। ਕਹਿੰਦੇ ਮਾਘ ਦੇ ਮਹੀਨੇ 'ਚ ਵੀ ਜੇ ਤੂੰ ਗੁਰੂ ਦਾ ਸੰਗ ਕਰ ਲੈ, ਸੰਗ ਸਾਧੂਆਂ ਤੋਂ ਮਤਲਬ ਚੰਗੀ ਸੰਗਤ, ਮਾਘ ਮੰਜਨ ਸੰਗ ਸਾਧੂਆਂ, ਮਜਨ ਦਾ ਮਤਲਬ ਹੁੰਦਾ ਇਸ਼ਨਾਨ ਕਰਨਾ। ਇਸ਼ਨਾਨ ਵੀ ਬਹੁਤ ਮੇਲੇ ਲੱਗਦੇ ਆ ਮਾਘ ਦੇ ਵਿੱਚ। ਧੂੜੀ ਕਰ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ। ਸਤਿਗੁਰੂ ਜੀ ਕਹਿੰਦੇ ਸੱਚੀ ਗੱਲ ਨੂੰ ਸੁਣ, ਪਰਮਾਤਮਾ ਦੀ ਸਿਫਤ ਸਲਾਹ ਨੂੰ ਧਿਆ, ਉਹਨੂੰ ਧਿਆਨ 'ਚ ਰੱਖ, ਹਰ ਕਾ ਨਾਮ ਧਿਆਏ ਸੁਣ। ਅੱਗੇ ਕੀ ਲਿਖਿਆ? ਸਭਨਾ ਨੂੰ ਕਰ ਦਾਨ। ਇਹ ਦਾਨ ਦਿੱਤਾ ਗੁਰੂ ਪਾਤਸ਼ਾਹ ਜੀ ਨੇ, ਹਰੇਕ ਮਨੁੱਖ ਇਹ ਦਾਨ ਕਰ ਸਕਦਾ। ਕਿਸੇ ਦਾ ਬੱਚਾ ਮਾੜੇ ਕੰਮ ਤੇ ਆ, ਉਹਨੂੰ ਚੰਗੇ ਸਮਝ ਦੇ ਕੇ, ਮੱਤ ਦੇ ਕੇ ਚੰਗੇ ਰਸਤੇ ਤੇ ਲਾ ਦੇਣਾ ਸਭ ਤੋਂ ਵੱਡਾ ਦਾਨ ਹੈ। ਕਿਸੇ ਨੂੰ ਦੱਸ ਦੇਣਾ ਅੰਨ੍ਹੇ ਵਿਅਕਤੀ ਨੂੰ, ਸਾਹਮਣੇ ਵੀ ਟੋਆ ਇੱਧਰ ਡਿੱਗੇਗਾ, ਹਰੇਕ ਨੂੰ ਮਤਲਬ ਚੰਗੀ ਗੱਲ ਪ੍ਰਚਾਰਨੀ, ਆਪ ਚੰਗਾ ਬਣ ਕੇ ਚੱਲਣਾ, ਗੁਰੂ ਦੀ ਸਿੱਖਿਆ ਦੇ ਅਨੁਸਾਰ ਚੱਲਣਾ, ਇਹ ਦਾਨ ਗੁਰਬਾਣੀ ਨੇ ਸਿਖਾਇਆ ਹੈ। ਪਰ ਸਤਿਗੁਰੂ ਇੱਥੇ ਜ਼ਿਕਰ ਉਹ ਦਾਨਾਂ ਦੀ ਕਰਦੇ ਨੇ, ਕਹਿੰਦੇ ਅਨੇਕਾਂ ਦਾਨ ਕੀਤੇ ਜਾ ਰਹੇ ਨੇ। ਕੋਈ ਜ਼ਮੀਨ ਦਾਨ ਕਰੀ ਜਾਂਦਾ ਹੈ, ਕੋਈ ਸੋਨਾ ਦਾਨ ਕਰੀ ਜਾਂਦਾ ਹੈ, ਕੋਈ ਚਾਂਦੀ ਦਾਨ ਕਰੀ ਜਾਂਦਾ ਹੈ, ਕੋਈ ਇੱਥੋਂ ਤੱਕ ਸੇਜਾ ਨਾਰੀ ਦਾਨ ਕਰੀ ਜਾਂਦਾ, ਕੋਈ ਕੰਨਿਆ ਦਾਨ ਕਰੀ ਜਾਂਦਾ। ਅੱਜ ਵੀ ਅਸੀਂ ਸ਼ਬਦ ਵਰਤੀ ਜਾਂਦੇ ਹਾਂ, ਇਹ ਉੱਥੋਂ ਚੱਲਿਆ ਸੀ ਸ਼ਬਦ। ਇਹ ਸਤਿਗੁਰੂ ਜੀ ਨੇ ਨਹੀਂ ਇਹ ਮੱਤ ਸਾਨੂੰ ਦਿੱਤੀ ਭਾਈ। ਹਾਂ, ਇੱਕ ਵੱਖਰੀ ਗੱਲ ਹੈ ਵੀ ਕਿਸੇ ਲੋੜਵੰਦ ਦੀ ਸਹਾਇਤਾ ਕਰਦੇ ਨੇ, ਉਹਨੂੰ ਵੀ ਕਈ ਵਾਰੀ ਅਸੀਂ ਦਾਨ 'ਚ ਲੈ ਲੈਂਦੇ ਆ, ਉਹ ਅਲੱਗ ਵਿਸ਼ਾ, ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਕਹਿੰਦੇ ਉਹਨਾਂ ਅਨੁਸਾਰ ਇਹ ਧਾਰਮਿਕ ਕੰਮ ਉਹ ਲੋਕ ਕਰਦੇ ਨੇ।
ਜਿਵੇਂ ਲਿਖਿਆ ਉਹਨਾਂ 'ਚ ਬਹੁਤ ਕੁਝ ਇਦਾਂ ਦਾ ਲਿਖਿਆ ਵੀ ਅੱਗੇ ਤੁਹਾਨੂੰ ਸਵਰਗ ਮਿਲੇਗਾ, ਪਰ ਗੁਰਬਾਣੀ 'ਚ ਨਹੀਂ ਇਹ ਗੱਲਾਂ ਲਿਖੀਆਂ। ਗੁਰਬਾਣੀ ਤੇ ਕਹਿੰਦੀ ਹੈ ਆ ਤੈਨੂੰ ਇੱਥੇ ਹੀ ਸਵਰਗ ਦੇਵਾਂ, ਐਸੇ ਜਨਮ ਦੇ ਵਿੱਚ ਤੈਨੂੰ ਸਵਰਗ ਦਾ ਵਾਸਾ ਤੇਰਾ ਕਰਾਂ ਜਿਹੜਾ ਤੂੰ ਸ਼ਾਂਤੀ ਨਾਲ ਪਰਿਵਾਰ ਦੇ ਵਿੱਚ ਵਿਚਰੇ। ਐਸੇ ਸੰਸਾਰ ਨੂੰ ਬੇਗਮਪੁਰਾ ਬਣਾਈਏ। ਭਗਤ ਰਵਿਦਾਸ ਜੀ, ਪੜ੍ਹ ਕੇ ਵੇਖੋ ਕਿਤੇ ਵਿਚਾਰ। ਸੋ ਇਸ ਕਰਕੇ ਸਤਿਗੁਰੂ ਕਹਿੰਦੇ ਉਹ ਸ਼ਾਸਤਰ ਪੜ੍ਹਦੇ ਨੇ, ਉਹਨਾਂ ਦੇ ਦੱਸੇ ਅਨੁਸਾਰ ਉਹ ਇਹ ਦਾਨ ਪੁੰਨ ਬਹੁਤ ਕਰਦੇ ਨੇ, ਇਹ ਧਾਰਮਿਕ ਕੰਮ ਕਰਦੇ ਨੇ, ਇਹਨੂੰ ਉਹ ਧਾਰਮਿਕ ਮੰਨਦੇ ਨੇ। ਅੱਗੇ ਫਿਰ ਅਖੀਰਲੀ ਪੰਕਤੀ ਚੌਥੇ ਬੰਦ ਦੀ ਦੇ ਵਿੱਚ ਸਤਿਗੁਰੂ ਜੀ ਜ਼ਿਕਰ ਕਰ ਰਹੇ ਨੇ, ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵਹਿ ਮੇਰੇ ਹਰ ਭਗਵੰਤਾ। ਕਹਿੰਦੇ ਉਹੀ ਭਗਤ ਭਲੇ ਨੇ ਭਾਈ ਜਿਹੜੇ ਉਸ ਮਾਲਕ ਨੂੰ ਭਾ ਜਾਂਦੇ ਨੇ। ਬਹੁਤ ਗੁਰੂ ਜੀ ਨੇ ਇਹਨਾਂ ਪੰਕਤੀਆਂ ਨੂੰ ਵਰਤਿਆ, ਜਪਜੀ ਸਾਹਿਬ ਚ ਵੀ ਆਪਾਂ ਪੜ੍ਹ ਕੇ ਆਏ ਹਾਂ। ਸੀ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਜਿਹੜੇ ਤੇਰੇ ਨਾਮ ਦੇ ਵਿੱਚ ਰਤੇ ਗਏ, ਭਾਉਂਦੇ ਕੌਣ ਨੇ? ਇਹ ਸਾਰੇ ਕੰਮ ਕਰਕੇ ਅਖੀਰ ਤੇ ਸਤਿਗੁਰੂ ਜੀ ਕਹਿੰਦੇ ਅਸਲ ਦੇ ਵਿੱਚ ਤੇਰੇ ਹੁਕਮ ਦੇ ਵਿੱਚ ਚੱਲਣਾ, ਨਹੀਂ ਤੇ ਫਿਰ ਸਤਿਗੁਰੂ ਕਹਿੰਦੇ ਮੇਰੇ ਪ੍ਰਭ ਭਾਵਨ ਸੇ ਉਜਲੇ, ਸਭ ਮੈਲ ਭਰੀਜੈ, ਮੈਲਾ ਉਜਲ ਤਾਂ ਥੀਐ, ਪਾਰਸ ਸੰਗ ਭੀਜੈ, ਬੰਨੀ ਸਾਚੇ ਲਾਲ ਕੀ ਕਿਨ ਕੀਮਤ ਕੀਜੈ। ਮੇਰੇ ਪ੍ਰਭ ਭਾਵਨ ਸੇ ਉਜਲੇ, ਸਭ ਮੈਲ ਭਰੀਜੈ। ਹੁਣ ਗੁਰੂ ਦੀ ਗੱਲ ਨੂੰ ਮੰਨਣ ਵਾਲਾ ਮਨੁੱਖ, ਉਜਲ ਦਾ ਮਤਲਬ ਹੁੰਦਾ ਜੀ ਪਵਿੱਤਰ ਹੋਣਾ। ਪਵਿੱਤਰ ਆਪਾਂ ਮੰਨਦੇ ਹਾਂ ਸਾਫ਼। ਆਪਾਂ ਪੜ੍ਹ ਕੇ ਆਏ ਸੀ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਆਪਾਂ ਪੜ੍ਹ ਕੇ ਆਏ ਸੀ ਨਾਨਕ ਤੇ ਮੁਖ ਉਜਲੇ। ਇਹ ਵਿਚਾਰ ਸਤਿਗੁਰੂ ਜੀ ਨੇ ਦਿੱਤੀ, ਕਹਿੰਦੇ ਭਾਈ ਸਭ ਮੈਲ ਭਰੀਜੈ, ਨਹੀਂ ਤੇ ਫਿਰ ਸਭ ਦਾ ਮਤਲਬ ਇੱਥੇ ਸਾਰੀ ਲੋਕਾਈ। ਕਹਿੰਦੇ ਸਾਰੀ ਲੋਕਾਈ ਮਾਇਆ ਦੇ ਮੋਹ ਦੀ ਮੈਲ ਦੇ ਵਿੱਚ, ਸਵਾਰਥ ਦੇ ਮੋਹ ਦੀ ਮੈਲ ਦੇ ਵਿੱਚ, ਝੂਠ ਦੇ ਮੋਹ ਦੀ ਮੈਲ ਦੇ ਵਿੱਚ ਭਰੀ ਪਈ ਹੈ। ਸਿਰਫ ਉਹ ਬੰਦੇ ਸਾਫ਼ ਸੁਥਰੇ ਹਨ ਜਿਹੜੇ ਗਿਆਨ ਨੂੰ ਸਮਝ ਗਏ, ਜਿਹੜੇ ਸੱਚ ਨੂੰ ਸਮਝ ਗਏ। ਇੱਥੇ ਜ਼ਿਕਰ ਉਹਨਾਂ ਦਾ ਆ ਰਿਹਾ ਹੈ। ਇਹ ਸਾਰੀਆਂ ਗੱਲਾਂ ਕਰਕੇ ਸਤਿਗੁਰੂ ਕਹਿ ਰਹੇ ਨੇ ਸੇ ਭਗਤ ਸੇ ਭਗਤ ਭਲੇ, ਉਹ ਭਗਤ ਜਿਹੜੇ ਗੁਰੂ ਦੀ ਗੱਲ ਨੂੰ ਮੰਨ ਕੇ ਆਪਣਾ ਜੀਵਨ ਗੁਰੂ ਦੇ ਆਖੇ ਅਨੁਸਾਰ ਜ਼ਿੰਦਗੀ ਦੇ ਵਿੱਚ ਬਤੀਤ ਕੀਤਾ।
ਉਹਨਾਂ ਦੇ ਬਾਬਤ ਸਤਿਗੁਰੂ ਲਿਖ ਰਹੇ ਨੇ, ਸੱਚੋ ਧਿਆਵਹਿ ਜਾ ਤੁਧ ਭਾਵਹਿ ਗੁਰਮੁਖ ਜਿਨ੍ਹਾਂ ਬੁਝਾਵਹਿ। ਜਿਨ੍ਹਾਂ ਨੇ ਇਸ ਗੱਲ ਨੂੰ ਬੁੱਝਿਆ। ਇਹ ਸੱਚ ਸਭਨਾ ਕਾ ਖਸਮ ਹੈ, ਰੋਜ਼ ਪੜ੍ਹਦੇ ਹੋ ਤੁਸੀਂ ਆਨੰਦ ਸਾਹਿਬ ਦੇ ਵਿੱਚ, ਜਿਸ ਬਖਸ਼ੇ ਸੋ ਜਨ ਪਾਵਹਿ। ਇਹ ਬਖਸ਼ਿਸ਼ ਵੀ ਕਿਹਦੇ ਤੇ ਹੋਣੀ ਹੈ? ਜਿਹੜਾ ਸਮਝਣ ਦਾ ਯਤਨ ਕਰੇਗਾ। ਸਦਾ ਥਿਰ ਰਹਿਣ ਵਾਲਾ ਪ੍ਰਭੂ, ਉਹ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਤਦੋਂ ਹੀ ਜੀਵ ਨੂੰ ਚੰਗਾ ਲੱਗਦਾ ਹੈ ਜਦੋਂ ਗੁਰੂ ਦੇ ਅਨੁਸਾਰ ਦਿੱਤੀ ਹੋਈ ਮੱਤ ਨੂੰ ਬੰਦਾ ਸਮਝ ਜਾਂਦਾ ਹੈ, ਬੁੱਝ ਜਾਂਦਾ ਹੈ। ਗੁਰਾ ਇੱਕ ਦੇਹ ਬੁਝਾਈ। ਇਹ ਬੁੱਝਣ ਦੀ ਗੱਲ ਪਤਾ ਹੀ ਨਹੀਂ ਕਿੰਨੇ ਵਾਰੀ ਗੁਰਬਾਣੀ ਚ ਆ ਰਹੀ ਹੈ। ਨਿਤਨੇਮ ਦੀਆਂ ਬਾਣੀਆਂ ਚੋਂ ਹੀ ਆਪਾਂ ਗੱਲ ਕਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਟੂਕ ਮਾਤਰ ਪੰਕਤੀਆਂ ਆਪਾਂ ਲਈਆਂ ਨੇ। ਆਪਾਂ ਆਨੰਦ ਸਾਹਿਬ ਚ ਵੀ ਰੋਜ਼ ਇਹ ਪੜ੍ਹਦੇ ਹਾਂ। ਉਹ ਤੈਨੂੰ ਭਾਉਂਦੇ ਨੇ, ਸੱਚੋ ਧਿਆਵਹਿ ਜਾਂ ਤੁਧ ਭਾਵਹਿ। ਜਿਹੜੇ ਸੱਚ ਨੂੰ ਚੇਤੇ ਰੱਖਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਉਹ ਤੈਨੂੰ ਚੰਗੇ ਲੱਗਦੇ ਹਨ। ਗੁਰਮੁਖ ਜਿਨ੍ਹਾਂ ਬੁਝਾਵਹਿ, ਜਿਨ੍ਹਾਂ ਨੇ ਇਹ ਗੱਲ ਬੁੱਝ ਲਈ, ਉਹ ਗੁਰਮੁਖ ਬਣ ਗਏ। ਉਹਨਾਂ ਦੀ ਫਿਰ ਗੱਲ ਇੱਥੇ ਕੀਤੀ ਹੈ, ਸੇ ਭਗਤ ਸੇ ਭਗਤ ਭਲੇ, ਉਹ ਚੰਗੇ ਨੇ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਨ ਨਾਨਕ ਜੀ ਜੋ ਭਾਵਹਿ ਮੇਰੇ ਹਰ ਭਗਵੰਤਾ। ਇੱਥੋਂ ਤੱਕ ਆਪਾਂ ਚੌਥਾ ਬੰਦ ਇਸ ਸ਼ਬਦ ਦਾ ਪੂਰਾ ਕੀਤਾ ਹੈ। ਗੁਰੂ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਲਈ ਖਿਮਾ ਕਰਨੀ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।